ਸੋਹਨ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਬਾਰਾਂ ਚੇਤ ਸ਼ਹਿਨਸ਼ਾਹੀ ਸੰਮਤ ਇੱਕ, ਕਰਤਾਰ ਚੰਦ ਦੇ ਗ੍ਰਹਿ ਧਿੰਗਾਲੀ। ਨੁਕਤਾ ਕਹੇ ਜਿਸ ਵੇਲੇ ਕਿਰਪਾ ਕਰੇ ਪੁਰਖ ਸਮਰੱਥ, ਦਾਤਾਰ ਦਾਤਾ ਆਪਣੀ ਦਇਆ ਕਮਾਈਆ। ਭਗਤਾਂ ਨਾਲ ਮਿਲਾ ਕੇ ਅੱਖ, ਅੱਖਰ ਆਪਣਾ ਦਏ ਪੜ੍ਹਾਈਆ। ਧੁਰ ਦਾ ਮਾਰਗ ਦੇਵੇ ਦੱਸ, ਮਾਰਗ ਸੱਚਾ ਇੱਕ ਸਮਝਾਈਆ। ਪ੍ਰੇਮ ਪ੍ਰੀਤੀ ਅੰਦਰ ਹੋ ਜਾਏ ਵਸ, ਵਾਸਤਾ ਆਪਣੇ ਨਾਲ ਰਖਾਈਆ। ਆਤਮ ਪਰਮਾਤਮ ਕਰ ਦੇ ਇਕੱਠ, ਵਿਛੋੜਾ ਦੇ ਗਵਾਈਆ। ਸੱਚ ਦਵਾਰ ਖੋਲ ਕੇ ਹੱਟ, ਮੰਦਰ ਸੋਭਾ ਪਾਈਆ। ਦੁਰਮਤ ਮੈਲ ਦੇਵੇ ਕੱਟ, ਪਤਿਤ ਪਾਪੀ ਪੁਨੀਤ ਰੂਪ ਵਟਾਈਆ। ਦੁਰਮਤ ਮੈਲ ਦੇਵੇ ਕੱਟ, ਪਤਿਤ ਪਾਪੀ ਪੁਨੀਤ ਰੂਪ ਵਖਾਈਆ। ਹਕੀਕਤ ਝੋਲੀ ਪਾਏ ਹੱਕ, ਹੁਕਮ ਆਪਣਾ ਦਏ ਸਮਝਾਈਆ। ਗੁਰਮੁਖਾਂ ਦੇ ਅੰਦਰੋਂ ਮੇਟ ਕੇ ਸ਼ੱਕ, ਸ਼ਕੂਕ ਦਏ ਗਵਾਈਆ। ਉਹ ਸਮਝਣ ਜਿਸ ਵੇਲੇ ਮਾਲਕ ਸਾਡਾ ਸੱਚ, ਧੁਰ ਦਰਗਾਹੀ ਨਜ਼ਰੀ ਆਈਆ। ਨੁਕਤਾ ਕਹੇ ਮੈਂ ਅੱਗੋਂ ਉਸ ਵੇਲੇ ਜਾਵਾਂ ਹਟ, ਆਪਣਾ ਪਾਸਾ ਲਵਾਂ ਬਦਲਾਈਆ। ਭਗਤ ਭਗਵਾਨ ਦਾ ਇੱਕੋ ਆਵੇ ਰਸ, ਦੂਜਾ ਸਵਾਦ ਨਾ ਕੋਈ ਜਣਾਈਆ। ਜੋਤੀ ਜੋਤ ਸਰੂਪ ਰੱਬ ਆਪਣੀ ਕਿਰਪਾ ਕਰ ਜਨ ਭਗਤਾਂ ਪਾਰ ਲੰਘਾਈਆ। ਨੁਕਤਾ ਕਹੇ ਮੈਂ ਭਗਤਾਂ ਵੇਂਹਦਾ ਰਿਹਾ ਮਿਲਦਾ, ਓਹਲੇ ਬਹਿ ਕੇ ਧਿਆਨ ਲਗਾਈਆ। ਨੁਕਤਾ ਕਹੇ ਮੈਂ ਭਗਤਾਂ ਵੇਂਹਦਾ ਰਿਹਾ ਮਿਲਦਾ, ਓਹਲੇ ਬੈਠਾ ਓਹਲੇ ਬਹਿ ਕੇ ਧਿਆਨ ਲਗਾਈਆ। ਪੁਰਖ ਅਬਿਨਾਸ਼ੀ ਖੇਲ ਰਿਹਾ ਖੇਲਦਾ, ਜੁਗ ਚੌਕੜੀ ਵੇਸ ਵਟਾਈਆ। ਜਿਸ ਵੇਲੇ ਦੀਵਾ ਗਮੀ ਬਲੇ, ਨਾਤਾ ਛੱਡ ਕੇ ਬੱਤੀ ਤੇਲ ਦਾ, ਨੂਰੋ ਨੂਰ ਕਰੇ ਰੁਸ਼ਨਾਈਆ। ਉਹ ਨਜ਼ਾਰਾ ਦੇ ਕੇ ਸੱਜਣ ਸੁਹੇਲ ਦਾ, ਬਿਨ ਭਗਤਾਂ ਵੇਖਣ ਕੋਇ ਨਾ ਪਾਈਆ। ਇਹ ਖੇਲ ਰੰਗ ਨਵੇਲ ਦਾ, ਸੱਚਖੰਡ ਨਿਵਾਸੀ ਆਪੇ ਰਿਹਾ ਕਰਾਈਆ। ਉਥੇ ਸਮਾਂ ਨਹੀਂ ਉੱਥੇ ਸਮਾਂ ਨਹੀਂ ਕੋਈ ਕਿਸੇ ਦਲੀਲ ਦਾ, ਸਲਾਹਾਂ ਦੀ ਲੋੜ ਰਹੇ ਨਾ ਰਾਈਆ। ਝਗੜਾ ਚੁੱਕ ਜਾਏ ਜਗਤ ਵਕੀਲ ਦਾ, ਅਪੀਲ ਫਰਿਆਦ ਨਾ ਕੋਈ ਜਣਾਈਆ। ਨੁਕਤਾ ਕਹੇ ਮੈਂ ਨੁਕਤਾ ਹਾਂ ਨੁਕਤਰੀਨ ਦਾ, ਤਵਾਰਤ ਨਜ਼ਰੀ ਆਈਆ। ਇਹ ਖੇਲ ਯਾ ਮਬੀਨ ਦਾ, ਆਮੀਨ ਦਏ ਸਮਝਾਈਆ। ਜਨ ਭਗਤੋ ਅੱਗੇ ਝਗੜਾ ਚੁੱਕ ਗਿਆ ਦੀਨ ਮਜ਼ਹਬ ਤਕਸੀਮ ਦਾ, ਟੁਕੜੇ ਨਾ ਕੋਏ ਵਿਖਾਈਆ। ਸੁੱਖ ਵੇਖੋ ਉਸ ਦੀ ਸੱਚੀ ਤਾਲੀਮ ਦਾ, ਜੋ ਬਿਨ ਤਮਾ ਰਿਹਾ ਪੜ੍ਹਾਈਆ। ਝਗੜਾ ਛੱਡ ਦਿਓ ਮਨ ਕਮੀਨ ਦਾ, ਕਾਇਆ ਦੇ ਪਾਤਸ਼ਾਹ ਹੋ ਕੇ ਆਪਣਾ ਪਾਤਸ਼ਾਹ ਰੂਪ ਲਊ ਵਟਾਈਆ।
ਝਗੜਾ ਛੱਡ ਦਿਓ ਮੀਨ ਮਨ ਕਮੀਨ ਦਾ, ਝਗੜਾ ਛੱਡ ਦਿਓ ਮਨ ਕਮੀਨ ਦਾ, ਕਾਇਆ ਦੇ ਪਾਤਸ਼ਾਹ ਹੋ ਕੇ ਆਪਣਾ ਪਾਤਸ਼ਾਹ ਰੂਪ ਲਓ ਵਟਾਈਆ। ਉਥੇ ਲੇਖਾ ਨਹੀਂ ਅਮੀਰ ਗਰੀਬ ਦਾ, ਵੱਡਾ ਛੋਟਾ ਨਾ ਕੋਈ ਜਣਾਈਆ। ਹੁਣ ਵੇਲਾ ਬਦਲਣਾ ਹੁਣ ਵੇਲਾ ਬਦਲਣ ਨਸੀਬ ਦਾ, ਕਰੀਬ ਹੋ ਕੇ ਦਇਆ ਕਮਾਈਆ। ਇਹ ਖੇਲ ਏ ਅਗੰਮੀ ਅਜੀਬ ਦਾ, ਅਜਬ ਲੀਲਾ ਰਿਹਾ ਵਰਤਾਈਆ। ਝਗੜਾ ਚੁੱਕੇ ਸ਼ਰੀਕ ਰਫੀਕ ਫਰੀਕ ਦਾ, ਤੌਫੀਕ ਇੱਕੋ ਦੇ ਵਡਿਆਈਆ। ਨੁਕਤਾ ਕਹੇ ਭਗਤੋ ਮੈਂ ਤੁਹਾਡਾ ਰਾਹ ਉਡੀਕਦਾ, ਦਿਵਸ ਰੈਣ ਧਿਆਨ ਲਗਾਈਆ। ਮੈਂ ਦਰਵਾਜ਼ਾ ਖੋਲ੍ਹਾਂ ਉਸ ਦਹਿਲੀਜ਼ ਦਾ, ਜਿਸ ਦੇ ਲੰਘਦਿਆਂ ਜਿਸ ਦੇ ਲੰਘਦਿਆਂ ਦਿਲਬਰ ਜ਼ਾਰ ਯਾਰ ਨਜ਼ਰੀ ਆਈਆ। ਉਥੇ ਲੇਖਾ ਨਹੀਂ ਅਕਲ ਸ਼ਊਰ ਉੱਥੇ ਲੇਖਾ ਨਹੀਂ ਅਕਲ ਸ਼ਊਰ ਤਮੀਜ਼ ਦਾ, ਇੱਕੋ ਮੁਹੱਬਤ ਵਿੱਚ ਸਮਾਈਆ। ਖੇੜਾ ਵੇਖੋ ਉਸ ਸੱਜਣ ਵਸਨੀਕ ਦਾ, ਜੋ ਸੱਚ ਦੁਆਰੇ ਬੈਠਾ ਸੋਭਾ ਪਾਈਆ। ਝਗੜਾ ਮਿਟ ਜਾਏ ਸੂਰਜ ਚੰਦ ਅੰਧੇਰੇ ਤਾਰੀਕ ਦਾ, ਇੱਕੋ ਨੂਰ ਹੋਵੇ ਰੁਸ਼ਨਾਈਆ। ਨਜ਼ਾਰਾ ਤੱਕੋ ਨੇੜੇ ਤੋਂ ਨੇੜੇ ਨਜ਼ਦੀਕ ਦਾ, ਮੰਜ਼ਲ ਦਰ ਮੰਜ਼ਲ ਹਰ ਦਿਲ ਹੋ ਕੇ ਦੇ ਕਰਾਈਆ। ਫੇਰ ਗੀਤ ਗਾਓ ਸਿਫਤੀ ਭਰੀ ਤਾਰੀਫ ਦਾ, ਫਿਰ ਤਾਰੀਫ ਫਿਰ ਗੀਤ ਗਾਓ ਸਿਫਤੀ ਭਰੀ ਤਾਰੀਫ ਦਾ, ਤੁਆਰਫ ਕਰਕੇ ਖੁਸ਼ੀ ਮਨਾਈਆ। ਮਜ਼ਾ ਚੱਖ ਲਓ ਭਗਵਾਨ ਭਗਵਾਨ ਦੀ ਸੱਚੀ ਪ੍ਰੀਤ ਦਾ, ਜੋ ਪ੍ਰੀਤਮ ਹੋ ਕੇ ਰਿਹਾ ਕਰਾਈਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਝਗੜਾ ਮੁਕਾਵੇ ਦੂਜੇ ਦੀ ਤਸਦੀਕ ਦਾ, ਬਿਨ ਸ਼ਹਾਦਤੋਂ ਲੇਖੇ ਦਏ ਮੁਕਾਈਆ। ਇੱਕ ਦਿਨ ਮੁੱਲਾ ਕਰਦਾ ਸੀ ਹਿਸਾਬ, ਮਸਜਿਦ ਅੰਦਰ ਡੇਰਾ ਲਾਈਆ। ਉਹਦਾ ਵੇਲਾ ਆ ਗਿਆ ਪੜ੍ਹਨ ਦਾ ਨਮਾਜ਼, ਵਜ਼ੂ ਕਰਕੇ ਸਜਦੇ ਵਿੱਚ ਸੀਸ ਦਿੱਤਾ ਝੁਕਾਈਆ। ਉਧਰੋਂ ਪੰਡਤ ਦੂਰੋਂ ਆਣ ਕੇ ਕੀਤਾ ਅਦਾਬ, ਸਜਦਾ ਦਿੱਤਾ ਜਣਾਈਆ। ਜਿਸ ਵੇਲੇ ਉਹਨੇ ਅੱਖਾਂ ਮੀਟ ਕੇ ਕੰਨਾਂ ਵਿੱਚ ਉਂਗਲਾਂ ਪਾਈਆਂ ਉਂਗਲੀਆਂ ਪਾਈਆ ਜਿਸ ਵੇਲੇ ਉਹਨੇ ਅੱਖਾਂ ਮੀਟ ਕੇ ਕੰਨਾਂ ਵਿੱਚ ਉਂਗਲੀਆਂ ਪਾਈਆ, ਏਨ ਹੌਲੀ ਜਿਹੀ ਦੋ ਉਂਗਲਾਂ ਨਾਲ ਚੁੱਕ ਲਈ ਉਹਦੀ ਦਵਾਤ, ਸਿਰ ਮਾਰ ਕੇ ਖੁਸ਼ੀ ਦਿੱਤੀ ਮਨਾਈਆ। ਨਾਲੇ ਇੱਕ ਵਰਕਾ ਪਾੜ ਕੇ ਵਿੱਚੋਂ ਕਿਤਾਬ ਦੋ ਨਾਲੇ ਇੱਕ ਵਰਕਾ ਪਾੜ ਕੇ ਵਿੱਚੋਂ ਕਿਤਾਬ ਦੋ ਉਂਗਲਾਂ ਨਾਲ ਬਾਹਰ ਕਢਾਈਆ। ਉਸ ਵਿੱਚ ਇਹਦਾ ਸੀ ਉਸ ਵਿੱਚ ਇਹਦਾ ਵੀ ਸੀ ਚੌਦਾਂ ਰੁਪਈਆਂ ਦਾ ਹਿਸਾਬ, ਜੋ ਉਧਾਰੇ ਲੈ ਕੇ ਗਿਆ ਖਾਈਆ। ਪਿੱਛੇ ਮੁੜ ਕੇ ਕਹਿੰਦਾ, ਵਾਹ ਵਾਹ ਝਗੜਾ ਮੁਕਾਇਆ ਰਸੂਲ ਪਾਕ, ਮੇਰਾ ਲੇਖਾ ਸਾਫ਼ ਕਰਾਈਆ। ਉਧਰੋਂ ਮੁੱਲਾ ਵਿਹਲਾ ਹੋ ਗਿਆ ਪੜ੍ਹ ਕੇ ਨਮਾਜ਼, ਫੂੜੀ ਉੱਤੇ ਡੇਰਾ ਲਾਈਆ। ਚਾਰ ਕੁੰਟ ਤੱਕਿਆ, ਕੱਲੀ ਕਲਮ ਨਜ਼ਰ ਨਾ ਆਈ ਦਵਾਤ। ਦੁਆ ਖੁਦਾ ਅੱਗੇ ਕਰਕੇ ਇੱਕ ਆਵਾਜ਼ ਸੁਣਾਈਆ, ਕਿਹੜਾ ਇੱਥੋਂ ਚੱਕ ਕੇ ਲੈ ਗਿਆ ਬਦਮਾਸ਼, ਆਉਂਦਾ ਜਾਂਦਾ ਨਜ਼ਰ ਕੋਈ ਨਾ ਆਈਆ।
ਜੇ ਖੁਦਾਵੰਤ ਕਰੀਮ ਉਹਨੂੰ ਸਜ਼ਾ ਦੇਵੇਂ ਆਪ, ਜੋ ਮਸਜਿਦਾਂ ਦਾ ਚੋਰ ਮੁੱਲਾ ਨੂੰ ਲੁੱਟ ਲੁੱਟ ਖਾਈਆ। ਜੇ ਉਸ ਨਾਲ ਛੁਹਾਇਆ ਹੋਵੇ ਹਾਥ, ਉਹਦਾ ਹੱਥ ਦੇ ਕਟਾਈਆ। ਜੇ ਉਂਗਲਾਂ ਨੇ ਦਿੱਤਾ ਹੋਵੇ ਸਾਥ, ਉਂਗਲਾਂ ਦੇ ਲੁਹਾਈਆ। ਆਵਾਜ਼ ਆਈ, ਇਹ ਸਭ ਕੁਛ ਲੈਣਾ ਮੁੱਕੇ ਹਿਸਾਬ, ਤੈਨੂੰ ਦਿਆਂ ਜਣਾਈਆ। ਉਧਰੋਂ ਬ੍ਰਾਹਮਣ ਆ ਕੇ ਉਹ ਵਰਕਾ ਰੱਖ ਕੇ ਆਪਣੀ ਵਿੱਚ ਕਿਤਾਬ ਦਵਾਤ ਹੱਥ ਵਿੱਚ ਉਠਾਈਆ। ਉਹਦੇ ਵਿੱਚ ਪਾਣੀ ਸੀ ਥੋੜ੍ਹਾ, ਬਾਹਰ ਜਾ ਕੇ ਵਿੱਚ ਕੀਤਾ ਪੇਸ਼ਾਬ, ਫੜ ਕੇ ਹੱਥ ਨਾਲ ਲਈ ਹਿਲਾਈਆ। ਖੁਦਾਵੰਦ ਨੇ ਵੇਖ ਕੇ ਕਿਹਾ, ਹੁਣ ਨਹੀਂ ਰਹਿ ਗਈ ਪਾਕ, ਇਹ ਕੋਈ ਮੂਰਖ ਇਹਨੂੰ ਕੀ ਦਿਆਂ ਸਜਾਈਆ। ਥੋੜ੍ਹਾ ਜਿਹਾ ਲੇਖਾ ਰਵਿਦਾਸ ਦੇ ਹੱਥ, ਕਿਉਂਕਿ ਇਹਦੀ ਗੰਢ ਭਗਤਾਂ ਨਾਲ ਜੁੜਾਈਆ। ਇਸ ਦੇ ਜਨਮ ਜਨਮ ਥੋੜ੍ਹਾ ਜਿਹਾ ਲੇਖਾ ਰਵਿਦਾਸ ਦੇ ਹੱਥ, ਕਿਉਂਕਿ ਇਹਦੀ ਗੰਢ ਭਗਤ ਨਾਲ ਜੁੜਾਈਆ। ਇਸ ਦੇ ਜਨਮ ਜਨਮ ਜੱਗ ਵਿੱਚ ਹੋਣੇ ਜੋ ਨੌ ਦਿੱਤੇ ਆਖ, ਨਾ ਕੋਈ ਮੇਟੇ ਮੇਟ ਮਿਟਾਈਆ। ਜਿਸ ਵੇਲੇ ਕਲਯੁਗ ਅੰਤ ਪ੍ਰਗਟ ਹੋਣਾ ਸਾਖਿਆਤ, ਇਸ ਦਾ ਲਹਿਣਾ ਦਿਆਂ ਭੁਗਤਾਈਆ। ਇਧਰੋਂ ਇਹ ਅਗੰਮੀ ਰਵਿਦਾਸ ਨੂੰ ਸੁਣ ਗਈ ਆਵਾਜ਼, ਉਹ ਅੰਦਰੇ ਅੰਦਰ ਖੁਸ਼ੀ ਮਨਾਈਆ। ਕਿਉਂ ਮੇਰਾ ਪੰਡਤ ਨਾਲ ਅੰਤਮ ਹੋਣਾ ਸਾਥ, ਜਨਮ ਜਨਮ ਦਾ ਗੇੜ ਪਵਾਈਆ। ਮੈਂ ਉਸ ਵੇਲੇ ਪ੍ਰਭ ਨੂੰ ਦੇਵਾਂ ਆਖ, ਇਹਦੀ ਨਾ ਉਂਗਲੀ ਕੱਟ ਨਾ ਹਾਥ, ਸ਼ਬਦੀ ਕਾਰ ਦੇ ਭੁਗਤਾਈਆ। ਰਵਿਦਾਸ ਦੇ ਕਾਰਨ ਤੈਨੂੰ ਕੀਤਾ ਮੁਆਫ, ਮਿਹਰ ਨਜ਼ਰ ਇੱਕ ਉਠਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਹਰ ਬਚਨ ਹਰ ਸ਼ਬਦ ਵਿੱਚ ਰੱਖੇ ਰਾਜ਼, ਜੋ ਜਾਗਦਿਆਂ ਸੁੱਤਿਆਂ ਸੁਪਨਿਆਂ ਵਿੱਚ ਦਿਖਾਈਆ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।